ਕਿ ਜਦੋਂ ਬਰਸਾਤ ਹੁੰਦੀ ਹੈ ਤਾਂ ਇਸ ਦਾ ਅਸਰ ਫਸਲਾਂ ਤੇ, ਖਾਸ ਤੌਰ ਤੇ ਸਬਜ਼ੀਆਂ ਤੇ ਪੈਂਦਾ ਹੈ ਔਰ ਉਸ ਦੀ ਵਜ੍ਹਾ ਨਾਲ ਰੇਟ ਵੀ ਵੱਧਦੇ ਨੇ। ਜਾਂ ਅਸੀਂ ਟਮਾਟਰ ਦਾ ਜ਼ਿਕਰ ਕਰ ਰਹੇ ਹਾਂ, ਅਸਮਾਨ ਚੜੇ ਹੋਏ ਨੇ ਟਮਾਟਰ ਦੇ ਰੇਟ, ਸੌ ਰੁਪਏ ਤੋਂ ਪਾਰ ਹੋਇਆ ਟਮਾਟਰ ਦਾ ਭਾਅ। ਬਰਸਾਤ ਦੀ ਵਜ੍ਹਾ ਦੇ ਨਾਲ ਟਮਾਟਰ ਮਹਿੰਗੇ ਹੋਏ ਨੇ, ਹੋਰ ਸਬਜ਼ੀਆਂ ਦੇ ਰੇਟ ਦੇ ਵਿੱਚ ਵੀ ਇਜ਼ਾਫਾ ਹੋਇਆ ਹੈ। ਉਹ ਸਬਜ਼ੀਆਂ ਜਿਹੜੇ ਬਹੁਤੇ ਘਰਾਂ ਦੇ ਵਿੱਚ ਜਿਹੜੇ ਛੋਟੇ ਬੱਚੇ ਨੇ, ਮੈਂ ਬੱਚਿਆਂ ਤੋਂ ਭਾਵ ਪੰਦਰਾਂ ਪੰਦਰਾਂ ਅਠਾਰਾਂ ਸਾਲ ਦੇ ਬੱਚੇ ਨੇ, ਉਹ ਖਾਂਦੇ ਨਹੀਂ, ਉਹਨਾਂ ਦੇ ਰੇਟ ਵੀ ਸੌ ਦੇ ਨੇੜੇ ਨੇ। ਅਸੀਂ ਕਿ ਟਿੰਡੇ, ਘੀਆ ਜਿਹੀਆਂ ਸਬਜ਼ੀਆਂ ਨੇ ਜਿਹੜੀਆਂ ਤੁਹਾਡੇ ਘਰ ਦੇ ਵਿੱਚ ਆਉਂਦੀਆਂ ਹੋਣਗੀਆਂ ਤਾਂ ਬਹੁਤਿਆਂ ਨੂੰ ਸ਼ਾਇਦ ਪਸੰਦ ਨਾ ਹੁੰਦੀਆਂ ਹੋਣ, ਤੇ ਫਿਰ ਉਹੀ ਗੱਲ ਹੈ ਕਿ ਪਸੰਦ ਹੈ ਨਹੀਂ ਪਰ ਖਾਣੀ ਹੈ, ਔਰ ਖਾਣੀ ਵੀ ਬਹੁਤ ਮਹਿੰਗੀ ਹੈ, ਔਰ ਮਹਿੰਗੀ ਵੀ ਇੰਨੀ ਕਿ ਸੌ ਤੋਂ ਪਾਰ ਹੋ ਰਹੀ ਹੈ। ਜੀ ਹਾਂ, ਮਹਿੰਗੀਆਂ ਸਬਜ਼ੀਆਂ ਇਸ ਤਰੀਕੇ ਨਾਲ ਹੈ ਕਿ ਟਮਾਟਰ ਸੌ ਤੋਂ ਪਾਰ ਹੈ ਔਰ ਸ਼ਿਮਲਾ ਮਿਰਚ, ਟਿੰਡੇ ਇਹ ਵੀ ਸੌ ਦੇ ਨੇੜੇ ਪਹੁੰਚੇ ਹੋਏ ਨੇ। ਮਟਰ ਤਾਂ ਪਹੁੰਚ ਤੋਂ ਹੀ ਬਾਹਰ, ਇੱਕ ਸੌ ਅੱਸੀ ਦੋ ਸੌ ਰੁਪਏ ਲਗਾ ਕੇ ਇੱਕ ਟਾਈਮ ਦੀ ਸਬਜ਼ੀ ਬਣਾਉਣਾ ਇਹ ਵੀ ਕੋਈ ਟੇਢੀ ਖੀਰ ਹੀ ਲੱਗਦੀ ਹੈ। ਫਲੀਆਂ ਸੌ ਤੋਂ ਸਵਾ ਸੌ ਰੁਪਏ ਨੇ, ਬੈਂਗਣ ਤੀਹ ਚਾਲੀ ਰੁਪਏ ਨੇ। ਅੱਛਾ, ਬਰਸਾਤ ਦੇ ਵਿੱਚ ਕੋਈ ਖਾਂਦਾ ਨਹੀਂ ਬੈਂਗਣ, ਇਸ ਕਰਕੇ ਕਹਿੰਦੇ ਕੀੜੇ ਹੁੰਦੇ ਨੇ, ਤਾਂ ਇਸ ਕਰਕੇ ਰੇਟ ਘੱਟ ਹੈ ਤੀਹ ਚਾਲੀ ਰੁਪਏ। ਤੇ ਉਧਰ ਖੀਰਾ ਪੰਜਾਹ ਸੱਠ ਰੁਪਏ, ਕਰੇਲਾ ਪੰਜਾਹ ਸੱਠ ਰੁਪਏ ਵਿਕ ਰਿਹਾ ਹੈ। ਇਹ ਸਬਜ਼ੀ ਮੰਡੀ ਦੇ ਭਾਅ ਅਸੀਂ ਤੁਹਾਨੂੰ ਦੱਸ ਰਹੇ ਹਾਂ। ਅੱਛਾ, ਜਿਹੜਾ ਤੁਹਾਡੇ ਘਰ ਦੇ ਬਾਹਰ ਕੋਈ ਰੇਹੜੀ ਵਾਲਾ ਵੇਚਣ ਵਾਲਾ ਆਂਦਾ ਹੋਵੇ, ਹੋ ਸਕਦਾ ਕਿ ਉਹ ਦਸ ਵੀਹ ਰੁਪਏ ਹੋਰ ਮਹਿੰਗਾ ਦਵੇ, ਉਹਨੇ ਵੀ ਵਿਚਾਰੇ ਨੇ ਕਮਾਉਣੇ ਹੋਣਗੇ ਦਸ ਵੀਹ ਰੁਪਏ ਦਾ। ਤਾਂ ਥਾਲੀ ਦਾ ਬਜਟ ਤਾਂ ਵਿਗੜਿਆ ਹੈ ਔਰ ਬਰਸਾਤ ਦੀ ਵਜ੍ਹਾ ਦੇ ਨਾਲ ਆਮ ਤੌਰ ਤੇ ਮੌਨਸੂਨ ਦੇ ਦਿਨਾਂ ਦੇ ਵਿੱਚ ਇਸ ਤਰੀਕੇ ਦੀ ਸਥਿਤੀ ਬਣਦੀ ਹੈ ਔਰ ਲਗਾਤਾਰ ਇਹ ਦਿੱਕਤ ਆ ਰਹੀ ਹੈ। ਟਮਾਟਰ ਸੌ ਇੱਕ ਸੌ ਦਸ ਰੁਪਏ ਹੋਇਆ, ਆਲੂ ਪੱਚੀ ਤੋਂ ਤੀਹ ਰੁਪਏ ਦੇ ਵਿਚਾਲੇ ਵਿਕ ਰਿਹਾ ਵੱਖ-ਵੱਖ।